ਬਾਨੋ। ਲਓ ਜੀ, ਆਹ ਆਪਣੀ ਮੇਹਰ ਪੀ ਰਹੀ ਐ ਨਿਪਲ ਨਾਲ ਦੁੱਧ। ਮਜ਼ੇ ਨਾਲ ਬਹਿ ਜਾਈਦਾ ਬੋਤਲ ਭਰ ਕੇ ਕੋਲੇ ਆਣ ਕੇ। ਆਹ ਖੁਰਲੀ ਵੀ ਰੱਖ ਲਈ ਕੰਧ ਤੇ, ਪਿੱਛੋਂ ਰੱਖ ਲਈ ਤੇ ਲੱਤ ਤੇ, ਆ ਚੱਲੀ ਜਾਂਦਾ ਕਮ। ਇਹ ਆਪਣੀ ਮੇਹਰ ਪੀ ਰਹੀ ਆ, ਤੇ ਆਹ ਆਪਣੀ ਬਾਨੋ ਏ, ਉਹ ਆਪਣਾ ਸ਼ੇਰੂ ਏ। ਸ਼ੇਰੂ, ਕਿਵੇਂ ਆ? ਦੁੱਧ ਪੀਣਾ ਈ? ਇਹ ਬੱਚੇ ਆਪਣੇ ਸਾਰੇ ਨਿੱਪਲ ਵਾਲੇ ਨੇ ਤੇ ਬਾਹਰ ਆਪਾਂ ਇਹਨਾਂ ਨੂੰ ਕੱਢਦੇ ਨਹੀਂ। ਜਿੱਦਣ ਦੀ ਧੁੱਪ ਬੰਦ ਹੋਈ ਆ, ਉਦਣ ਦਾ ਬਿਲਕੁਲ 3 ਦਿਨ ਹੋ ਗਏ ਨੇ। ਤੇ ਸੁੱਕ ਇੱਥੇ ਪੂਰੀ ਫੁੱਲ ਬੇਲੀ ਆਪਣਾ ਚੜ੍ਹਾ ਛੱਡਦਾ ਥੱਲੇ ਕਰਕੇ ਸਫਾਈ। ਮਤਲਬ ਰੋਜ਼ ਨਹੀਂ, ਆਪਾਂ ਦੂਜੇ ਤੀਜੇ ਦਿਨ ਥੱਲੇ ਚੁੱਕ ਕੇ ਉੱਤੇ ਸੁੱਕ ਸੁੱਟੀ ਜਾਈ ਦੀ, ਸੁੱਟੀ ਜਾਈ ਦੀ, ਸੁੱਕੀ ਪਰਾਲੀ ਉੱਤੇ ਇੱਕ ਉਹ ਸੁੱਟ ਦਿੰਦਾ, ਇੱਕ ਰਾਤ ਨੂੰ ਫਿਰ ਮੈਂ ਸੁੱਟ ਦਿੰਦਾ। ਤੇ ਪੂਰਾ ਕੰਮ ਸੁੱਕਾ ਰਹਿੰਦਾ। ਰਾਤ ਨੂੰ ਮੈਂ ਕਰਦਾ, ਜਦੋਂ ਬੈਠੇ ਹੁੰਦੇ ਨਾ, ਇਹਨਾਂ ਦੇ ਉੱਤੇ ਚੰਗਾ ਰੁੱਗ ਰੁੱਗ ਪਰਾਲੀ ਦਾ ਸੁੱਟ ਦੇਣਾ, ਜਦੋਂ ਉੱਠਦੇ ਨੇ ਉਹ ਫਿਰ ਥੱਲੇ ਡਿੱਗ ਪੈਂਦਾ, ਫਿਰ ਉੱਤੇ ਸੁੱਟ ਦਈ ਦੀ ਆ। ਪੂਰੇ ਢੇਰ ਵੱਜੇ ਰਹਿੰਦੇ। ਤੇ ਆਹ ਹੁਣ ਆਪਾਂ ਆਹ ਸਾਈਡਾਂ ਤੇ ਜਿਹੜੀ ਇਹਨਾਂ ਕੀਤੀ ਲੱਤਾਂ ਲੁੱਤਾਂ ਮਾਰ ਕੇ, ਇਹ ਸਾਰੀ ਆਪਾਂ ਪੱਧਰ ਕਰ ਦੇਣੀ ਐ। ਏਦਾਂ ਮਾਰ ਕੇ ਪੈਰ ਪੂਰ ਤੇ ਉੱਤੋਂ ਸੁੱਟ ਦੇਣੀ ਸੁੱਕੀ। ਤੇ ਫਿਰ ਅੱਜ ਭਲਕੇ ਦੇ ਥੱਲੇ ਕਰਕੇ ਸਫਾਈ। ਓਏ ਪਿੱਛੇ ਪੁੱਤ ਓਏ। ਤੇ ਫਿਰ ਨਵੀਂ ਪਾ ਦਾਂਗੇ, ਕੁਤਰਨੇ ਅੱਜ, ਅੱਜ ਜਾਂ ਸਵੇਰੇ ਕੁਤਰਾਂਗੇ ਤੇ ਪਰਾਲੀ ਨਵੀਂ। ਪਰਾਲੀ ਜੋੜੀ ਦੀ ਆਪਾਂ ਗੱਠਾਂ ਵਾਲੀ ਕਾਫੀ, ਬੱਚਿਆਂ ਦੇ ਥੱਲੇ ਪਾਉਣ ਵਾਸਤੇ, ਮਤਲਬ ਸੁੱਕ ਪਾਉਣ, ਮੱਝਾਂ ਵਾਸਤੇ ਵੀ ਆਪਾਂ ਸੁੱਕ ਜਿਹੜੀ ਥੱਲੇ ਪਰਾਲੀ ਦੀ ਪਾਈ ਦੀ ਆ। ਦੂਸਰੀ ਸੁੱਕ ਆਪਾਂ ਰੂੜੀ ਵਾਲੀ ਵੀ ਜੋੜੀ ਦੀ ਏ, ਉਹ ਆਪਾਂ ਦਿਨੇ ਹੁਣ ਜਦੋਂ ਪਾਣੀ ਪੂਣੀ ਪਿਆਉਣ ਤੋਂ ਬਾਅਦ ਥੱਲੇ ਸਾਂ ਸੁੱਕਾ ਕਰਨਾ, ਉਹ ਪਾ ਦੇਣੀ ਏ। ਤੇ ਰਾਤ ਨੂੰ ਜਿਹੜੀ ਸੁੱਕ ਏ, ਉਹ ਇੱਕ ਵਾਰ ਬੇਲੀ ਆਪਣਾ ਪਾ ਆਂਦਾ 7:30 ਦੇ ਲਾਗੇ ਬੰਨੇ, ਮਾਰ ਕੇ ਪੌੜਾ ਪੂੜਾ ਸਫਾਈ ਕਰਕੇ ਉਹ ਪਾ ਆਂਦਾ। ਮੁੜ ਕੇ 11-12 ਵਜੇ ਫਿਰ ਮੇਰੀ ਡਿਊਟੀ ਹੁੰਦੀ ਏ, 11, 11:30 ਉੱਠ ਕੇ ਗੇੜਾ ਮਾਰੀ ਦਾ। ਜਿਹੜੀਆਂ ਮੱਝਾਂ ਸੱਜਰਾਂ ਨੇ ਇੱਧਰਲੀਆਂ, ਇਹਨਾਂ ਥੱਲੇ ਮਾਰ ਕੇ ਭੌੜਾ ਤੇ ਫਿਰ ਸੁੱਕ ਪਾ ਦਈ ਦੀ ਏ। ਵਧੀਆ ਨਜ਼ਾਰੇ ਨਾਲ ਬੈਠੀਆਂ ਰਹਿੰਦੀਆਂ। ਤੇ ਇਹਨਾਂ ਦੇ ਤਾਂ ਮੈਂ ਉੱਤੇ ਹੀ ਸੁੱਟ ਦਿੰਦਾ ਹੁੰਦਾ ਜੇ ਇੱਕ ਦੋ ਵਾਰੀ। ਪੁੱਤ ਛੱਡ ਦੇ ਕਰਾਂ, ਛੱਡੀਂ, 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 ਛੱਡੀਂ। ਚੱਲ। ਤੇ ਇਹਨਾਂ ਦੇ ਮੈਂ ਉੱਤੇ ਸੱਟੀ ਜਾਂਦਾ ਨਾ ਜਦੋਂ ਬੈਠੀਆਂ ਹੁੰਦੀਆਂ, ਇੱਕ ਤਾਂ ਨਿੱਘ ਆਉਂਦੀ ਉੱਤੋਂ ਕੰਡ ਨੂੰ, ਤੇ ਵਧੀਆ ਨਿੱਘ ਨਾਲ ਬੈਠੀਆਂ ਰਹਿੰਦੀਆਂ। ਤੇ ਆਪ ਇੱਧਰਲੇ ਬੰਨੇ ਲਾਈ ਗੱਠਾਂ ਵਾਲੀ ਪਰਾਲੀ ਲਾ ਤੀ। ਤੇ ਇੱਧਰ ਉੱਪਰ ਤਰਪਾਲ ਏ ਗੇਟ ਦੇ ਨਾਲ, ਇੱਧਰ ਆਹ ਮੱਝਾਂ ਨੇ। ਤੇ ਉੱਧਰ ਬਰਾਂਡਾ ਤਾਂ ਹੈਗਾ ਆਪਣੇ ਕੋਲੇ ਪੂਰਾ ਖੁੱਲ੍ਹਾ, ਪਰ ਉਹਦੇ 'ਚ ਸੈਟਅਪ ਜਿਹਾ ਲੱਗਾ ਤਿਆਰ ਹੋਣ, ਬਸ ਹੁਣ ਸ਼ੁਰੂ ਹੋ ਗਿਆ ਕੰਮ। ਤੇ ਇੱਕ ਅੱਧੇ ਦਿਨ 'ਚ ਜਿਹੜਾ ਕੰਮ ਚਾਲੂ ਹੋ ਜਾਏਗਾ, ਇੱਧਰ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦਾ ਰਵਾਂਗਾ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੇ ਆਪਣੀ ਬਰੀਡ, ਆਪਣਾ ਫਾਰਮ ਤੁਹਾਨੂੰ ਵਧੀਆ ਲੱਗਦਾ।
ਤੇ ਜ਼ਰੂਰ ਦੱਸਿਓ। ਤੇ ਜਿਹੜਾ ਮਹਾਰਾਣੀ ਦਾ ਬੱਚਾ ਮਾਨਕ, ਉਹ ਉੱਧਰ ਹੁੰਦਾ ਪਰਾਂ ਬੈਠਾ ਮੇਘਣਾ ਦੇ ਪਰਲੇ ਬੰਨੇ, ਉਹਨੂੰ ਆਪਾਂ ਥੱਲੇ ਛੱਡੀ ਦਾ ਮਹਾਰਾਣੀ ਦੇ। ਨਾ ਪੁੱਤ, ਬਸ ਪੀ ਲਿਆ ਈ? ਥੋੜ੍ਹਾ ਜਿਹਾ ਹੈਗਾ, ਘੁੱਟ ਕੁ ਹੈਗਾ, ਵੀ ਖਿੱਚ ਲਾ। ਤੇ ਆਉਂਦੀਆਂ ਰਹਿਣਗੀਆਂ ਵੀਡੀਓ, ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਰਹਿਣਗੀਆਂ, ਆਪਾਂ ਕਿਵੇਂ ਕਿਵੇਂ ਕੰਮ ਕਰ ਰਹੇ ਆਂ। ਤੇ ਇਸ ਵਾਰ ਆਪਾਂ ਮਤਲਬ ਫਰਸ਼ ਲਾ ਕੇ ਉੱਪਰ ਇਹਨਾਂ ਵਾਸਤੇ ਮੈਟ ਲਾਵਾਂਗੇ। ਤੇ ਆਹ ਆਪਣਾ ਗੈਪ ਏ ਨਾ ਜਿਹੜਾ, ਇਹ ਆਪਾਂ 4 ਫੁੱਟ ਦਾ ਰੱਖਿਆ ਮੱਝ ਵਿੱਚ ਖਲੋਣ ਵਾਸਤੇ, ਆਹ ਜਿਹੜੀ ਪੈਪ ਲਾਈ ਏ। ਤੇ ਤੁਹਾਡੇ ਹਿਸਾਬ ਨਾਲ ਬਿਲਕੁਲ ਸਹੀ ਏ ਜਾਂ ਥੋੜ੍ਹਾ ਬਾਹਲਾ ਵੱਧ ਘੱਟ ਕਰਨਾ ਚਾਹੀਦਾ? ਵੈਸੇ ਤਾਂ ਵਧੀਆ ਬੈਠੀਆਂ ਰਹਿੰਦੀਆਂ ਨੇ ਮੱਝਾਂ। ਤੇ ਨਾ ਪੁੱਤ, ਹੁਣ ਜਿਹੜਾ ਕਰਾਂਗੇ ਨਵਾਂ ਤਿਆਰ ਬੱਚਿਆਂ ਵਾਸਤੇ ਵੀ, ਉਸ ਹਿਸਾਬ ਤੇ ਸਾਰਾ ਸਿਸਟਮ ਪੂਰਾ ਹੌਲੀ ਹੌਲੀ ਲੱਗੇ ਰਹੀਦਾ, ਜਿਵੇਂ ਜਿਵੇਂ ਸੈਟਿੰਗ ਆਉਂਦੀ ਐ। ਤੇ ਬਹੁਤ ਜਲਦੀ ਜਿਹੜੀ ਆਹ ਆਪਣੀ ਬੁਲਬੁਲ ਖੜ੍ਹੀ ਆ, ਬੁਲਬੁਲ ਦੀ ਲਾਈਵ ਮਿਲਕਿੰਗ ਚੱਲ ਪੈਣੀ ਚੈਨਲ ਤੇ। ਤੇ ਵੱਧ ਤੋਂ ਵੱਧ ਚੈਨਲ ਨੂੰ ਕਰ ਲਓ ਫਾਲੋ, ਜਿੰਨੇ ਵੀ ਸੱਜਣ ਦੇਖ ਰਹੇ ਹੋ, ਫਾਲੋ ਕਰਨਾ ਨਾ ਭੁੱਲਿਆ ਕਰੋ। ਯੂਟਿਊਬ ਤੇ ਦੇਖ ਰਹੇ ਹੋ ਤੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਇੰਸਟਾ ਤੇ ਵੀ ਆਪਣਾ Bhamba Boyz ਦਾ ਪੇਜ ਏ, ਤੇ ਵੱਧ ਤੋਂ ਵੱਧ ਕਰੋ ਸਪੋਰਟ। ਇੱਕ ਆਪਣਾ ਪੇਜ ਹੈਗਾ ਜੀ ਅਮਨ ਸੰਧੂ ਦੇ ਨਾਮ ਤੇ ਫੇਸਬੁੱਕ ਤੇ, ਉਹਤੇ ਵੀ ਆਪਾਂ ਪੋਸਟ ਵੀਡੀਓ ਪਾਈ ਦੀ ਏ। ਤੇ ਮਾਰਿਓ ਧੱਕਾ ਚੈਨਲ ਨੂੰ, ਥੋੜ੍ਹਾ ਜਿਹਾ ਲਾਓ, ਕਰੋ ਸਪੋਰਟ, ਤੇ ਤੁਹਾਨੂੰ ਦਿਖਾਉਂਦੇ ਰਹਾਂਗੇ ਆਪਣੀ ਬਰੀਡ। ਤੇ ਆਹ ਦੋਵੇਂ ਹੈਗੀਆਂ ਨੇ ਜੋਸ਼ ਦੀਆਂ ਧੀਆਂ, ਇਹ ਵੀ ਜੋਸ਼ ਦੀ ਏ ਕਵਾਸ ਵਾਲੇ, ਤੇ ਬਾਨੋ ਵੀ ਜੋਸ਼ ਦੀ ਏ, ਤੇ ਇਹ ਮੇਹਰ ਆ ਆਪਣੀ। ਤੇ ਮੇਹਰ ਦੀ ਮਾਂ ਹੈਗੀ ਮੇਘਣਾ, ਤੇ ਇਹਦੀ ਮਾਂ ਹੈਗੀ ਏ ਬੁਲਬੁਲ, ਤੇ ਬੁਲਬੁਲ ਦੀ ਨਾਨੀ, ਬਾਨੋ ਦੀ ਨਾਨੀ ਹੈਗੀ ਏ ਬੇਬੀ, ਤੇ ਆਪਣੀ ਮੇਹਰ ਏ, ਮੇਹਰ ਦੀ ਨਾਨੀ ਹੈਗੀ ਏ ਮਹਾਰਾਣੀ। ਮਤਲਬ ਤੀਜੀ ਤੀਜੀ ਪੀੜ੍ਹੀ ਜਿਹੜੀ ਆਪਣੇ ਕੋਲੇ ਮਤਲਬ ਤਿਆਰ ਹੋਣ ਲੱਗ ਪਈ ਏ। ਤੇ ਸਮੁੰਦਰੀ ਦੀ ਵੀ ਕੱਟੀ ਹੋ ਰਹੀ ਏ ਤਿਆਰ। ਹਾਂ, ਬਸ ਪੁੱਤ, ਹੋਰ ਪੀਣਾ? ਅੱਜ ਤੈਨੂੰ ਪਿਆਉਣਾ ਫਿਰ ਥੋੜ੍ਹਾ ਜਿਹਾ ਹੋਰ, ਠੰਡ ਏ, ਹੈ ਨਾ। ਤੇ ਆਪਾਂ ਦੁੱਧ ਇੱਦਾਂ ਨਿਪਲ ਨਾਲ ਪਿਆ ਦਈ ਦਾ, ਤੇ ਕਦੇ ਕਦੇ ਲੋੜ ਪੈਣ ਤੇ ਥੋੜ੍ਹਾ ਥੋੜ੍ਹਾ ਇਹਨਾਂ ਦੇ ਵਿੱਚ ਨਾ ਲਿਵਰ ਟੋਨਿਕ ਪਾ ਦੇਣਾ ਨਾ ਮੈਂ, ਲਿਵ ਫਰੋਲਾ। ਆਹ ਹੁਣ ਮੈਂ ਕੱਟੀ ਨੂੰ ਦੁੱਧ ਪਹਿਲੋਂ ਪਿਆ ਲਿਆ ਇਹਨੂੰ ਮੇਹਰ ਨੂੰ, ਇਹਨੂੰ ਹੁਣ ਦੂਰੀ ਵਾਰ ਨਾ ਮੈਂ ਥੋੜ੍ਹਾ ਜਿਹਾ ਲਿਵ ਫਰੋਲਾ ਪਾ ਕੇ ਨਾ ਦੋ ਢੱਕਣ, ਤੇ ਥੋੜ੍ਹਾ ਜਿਹਾ ਦੁੱਧ ਪਾ ਕੇ ਹੋਰ ਇਹਨੂੰ ਮੈਂ ਪਿਆ ਦੇਣਾ। ਤੇ ਦੱਸਿਓ ਬੱਚਿਆਂ ਦੀ ਡੀਵਾਰਮਿੰਗ ਬਾਰੇ ਵੀ ਆਪਦੀ ਦਿਓ ਸਲਾਹ, ਕਿੰਨੇ ਚਿਰ ਬਾਅਦ ਤੁਸੀਂ ਕਰਦੇ ਹੋ ਤੇ ਕਿੱਦਾਂ ਕਰਨੀ ਚਾਹੀਦੀ ਹੈ। ਤੇ ਆਪਾਂ ਇੱਕ ਵਾਰੀ ਕਰਤੀ ਹੈ ਤੇ ਹੁਣ ਦੂਜੀ ਵਾਰੀ ਫਿਰ ਤਿਆਰੀ ਹੈ ਇੱਕ ਅੱਧੇ ਦਿਨ 'ਚ, ਬਸ ਟਾਈਮ ਜਿਹਾ ਨਿਕਲਦਾ। ਤੇ ਹੋਰ ਗੱਲਾਂ ਬਾਤਾਂ ਤੁਸੀਂ ਕਮੈਂਟ ਦੇ ਵਿੱਚ ਦੱਸਿਆ ਕਰੋ, ਸਲਾਹ ਦਿਆ ਕਰੋ, ਤੁਹਾਡੀ ਸਲਾਹ ਦੇ ਨਾਲ ਵੀ ਬਹੁਤ ਕੁਛ ਜਿਹੜਾ ਸਿੱਖਣ ਨੂੰ ਮਿਲਦਾ। ਵੀਡੀਓ ਦੇਖਣ ਲਈ ਧੰਨਵਾਦ ਜੀ।